ब्राह्मण समाज ਦੇ ਸਭ ਤੋਂ ਵੱਡੇ ਗੁਰੂ ਸ਼੍ਰੀ 파ਸ਼ੁਰਾਮ ਜੀ ਦੀ ਜਨਮ ਦਿਨ ਅੱਜ ਸਮਰਾਲਾ ਦੁਰਗਾ ਸ਼ਕਤੀ ਮੰਦਰ ਵਿਖੇ ਪਹੁੰਚ ਕੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਤਾ ਹੋਈ ਵੀ ਜਿਹੜਾ ব্রাহ্মণ ਸਮਾਜ ਆ ਲੋਕਾਂ ਦੇ ਬਖਰੇਮਿਆਂ ਦੇ ਬਾਵਜੂਦ ਉਹਨਾਂ ਦੇ ਵਿੱਚ ਫੁੱਟ ਪਾਣ ਦੇ ਬਾਵਜੂਦ ਅੱਜ ਵੀ ਸਮਰਾਲਾ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਮੁੱਚਾ ਸਮਰਾਲਾ ਦੇ ब्राह्मण समाज परशुराम ਨੂੰ ਪਿਆਰ ਕਰਨ ਵਾਲੇ ਲੋਕ 71 ਨੇ ਇਕੱਠੇ ਨੇ ਇਕਜੁੱਟ ਜਿਹੜੀ ਇਸ ਚੀਜ਼ ਦਾ ਜਿੱਥੇ ਇਕੱਠੇ ਹੋ ਕੇ ਪਿਛਲੇ ਸਾਲ ਵੀ ਅਸੀਂ ਇੱਥੇ ਪਰਸ਼ੂਰਾਮ ਜਨਮ ਦਿਤੀ ਤੇ ਆਏ ਸੀ ਐਤ ਕੀ ਵੀ ਆਏ ਆ ਪਿਛਲੇ ਸਾਲ ਨਾਲੋਂ ਐਤ ਕੀ ਉਤਸ਼ਾਹ ਨੌਜਵਾਨਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਆਉਣ ਵਾਲਾ ਸਮਾਂ ਹਿੰਦੂ ਸਮਾਜ ਲਈ ਇੱਕ ਚੰਗੀ ਸੇਧ ਦਾ ਕਾਰਨ ਹੈ ਅੱਜ ਕਿਉਂ ਪਹਿਲਗਾਮਾ ਦੇ ਵਿੱਚ ਹਿੰਦੂ ਨੌ ਨੂੰ ਪੁੱਛ-ਪੁੱਛ ਕੇ ਮਾਰਿਆ ਜਾਂਦਾ ਕਿਉਂ ਹਿੰਦੂ ਸਮਾਜ ਇੱਕ ਆਪਣੇ ਆਪ ਦੇ ਵਿੱਚ ਵਿਦਵਾਨ ਹੈ ਜਿਵੇਂ ਪਰਸ਼ੂਰਾਮ ਕਹਿਣੀ ਤੇ ਕਰਨੀ ਦੇ ਪ੍ਰਤਖ ਸੀਗੇ ਅੱਜ ਜੇ ਇੱਕ ਆਗਿਆਕਾਰ ਪੁੱਤਰ ਹੋਣ ਦਾ ਸਬੂਤ ਦਿੱਤਾ ਤਾਂ ਉਹ ਪਰਸ਼ੂਰਾਮ ਜੀ ਨੇ ਦਿੱਤਾ ਉਹਨਾਂ ਦੇ ਪਰਸ਼ੂਰਾਮ ਜੀ ਦੇ ਪੂਜਨੀਯ ਫਾਜ਼ਲ ਸਾਹਿਬ ਨੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਤੇ ਆਪਣੀ ਮਾਤਾ ਦਾ ਸਿਰ ਕਲਮ ਕਰ ਦੋ ਉਹਨਾਂ ਨੇ ਦੂਸਰਾ ਬੋਲ ਨਹੀਂ ਕਹਾਇਆ ਤੇ ਉਹਨਾਂ ਦਾ ਸਿਰ ਕਲਮ ਕਰ ਉਹਨਾਂ ਨੇ ਕਿਹਾ ਵੀ ਮੇਰੇ ਦੂਸਰੇ ਪੁੱਤਰਾ ਨੇ ਮੇਰੀ ਗੱਲ ਨਹੀਂ ਮੰਨੀ ਉਹਨਾਂ ਚਾਰਾਂ ਪੁੱਤਰਾਂ ਦਾ ਵੀ ਸਿਰ ਕਲਮ ਕਰ ਦੋ ਤੇ ਉਹਨਾਂ ਨੇ ਪਰਸ਼ੂਰਾਮ ਜੀ ਨੇ ਦੂਜੀ ਵਾਰ ਨਹੀਂ ਕਹਾ ਆ ਆਪਣੇ ਪਿਓ ਦੇ ਆਗਿਆਕਾਰੀ ਹੋਣ ਦਾ ਸਬੂਤ ਦਿੱਤਾ ਉਸ ਤੋਂ ਬਾਅਦ ਉਹਨਾਂ ਦੇ ਪਿਓ ਨੇ ਕਿਹਾ ਮੈਂ ਤੁਹਾਡੀ ਆਗਿਆਕਾਰੀ ਤੋਂ ਪਰਸਾਨਾ ਜੋ ਕੁਝ ਮੰਗੜਾ ਮੰਗ ਲੂੰ ਉਹ ਕਹਿੰਦੇ ਜੀ ਮੰਗਦਾ ਵੀ ਮੇਰੀ ਮਾਂ ਨੂੰ ਵੀ ਜੀਵਿਤ ਕਰ ਦੋ ਮੇਰੇ ਜਿਹੜੇ ਵੀ ਭਾਈ ਨੇ ਉਹਨਾਂ ਨੂੰ ਵੀ ਜੀਵਿਤ ਕਰ ਦੋ ਇਸ ਗੱਲ ਦਾ ਉਹਨਾਂ ਨੇ ਆਪਣਾ ਪਿਆਰ ਮਾਂ ਪ੍ਰਤੀ ਵੀ ਦਿਖਾਤਾ ਤੇ ਆਪਣਾ ਪਿਆਰ ਜਿਹੜਾ ਪਿਓ ਦੇ ਪ੍ਰਤੀ ਵੀ ਦਿਖਾਤਾ ਸੋ ਇਹੋ ਜਿਹੇ ਸਾਨੂੰ ਜਿਹੜੇ ਦੇਵਤੇ ਮਿਲੇ ਨੇ 파ਰਸ਼ੂਰਾਮ ਜੀ ਵਰਗੇ ਸਾਨੂੰ ਉਹਨਾਂ ਦੀ ਸੇਧ ਦਾ Hindu ਸਮਾਜ ਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਇੱਕਜੁੱਟ ਸਾਰਿਆਂ ਨੂੰ ਇਕੱਤਰ ਹੋ ਕੇ Hindu ਸਮਾਜ ਦੀ ਰੱਖਿਆ ਕਰਨੀ ਚਾਹੀਦੀ ਆ ਅੱਜ ਬਾਕੀ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ Hindu ਸੇਫ ਨਹੀਂ ਜਦੋਂ ਵੀ ਪੰਜਾਬ ਦੇ ਵਿੱਚ ਅਟੈਕ ਹੁੰਦਾ ਹਿੰਦੂ ਤੇ ਹੁੰਦਾ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਜਿਹੜਾ ਇਹ ਸਮੱਸਿਆ ਤੋਂ ਅਸੀਂ ਨਜਾਤ ਪਾ ਸਕਦੇ ਆ ਐਵੇਂ ਲੱਗ ਗਈ ਪਾਣੇ ਦੇ ਪਿੱਛੇ ਨਾ ਚੱਲਦੇ ਫਰੀ ਚੱਲੋ ਵੀ ਅਸੀਂ ਲੱਗ ਗੀਆਂ ਹਿੰਦੂ ਸਮਾਜ ਸਭ ਤੋਂ ਉੱਪਰ ਸਮਾਜ ਆ ਆਪਣੀ ਜਿਹੜੀ ਅਹਿਮੀਅਤ ਪਹਿਚਾਣੋ ਹਿੰਦੂ ਏਕਤਾ ਜਿੰਦਾਬਾਦ ਤੇ ਪਾਸ਼ੂ ਰਾਮ ਜੀ ਦੀ ਜੈ ਸਨਾਤਨ ਧਰਮ ਦੀ ਜਿੰਦਾਬਾਦ ਅੱਜ ਵਿਸ਼ਨੂੰ ਜੀ ਦੇ ਛਟੇ ਅਵਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਦਿਨ ਬੜੀ ਧੂਮਤਾਮ ਨਾਲ ਦੁਰਗਾ ਮੰਦਰ ਸਮਰਾਲਾ ਵਿੱਚ ਮਨਾਇ ਗਈ ਹੈ ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਰਾਜਨੀਤਾ ਸ਼ਹਿਰ ਨਿਵਾਸੀ ਬ੍ਰਾਹਮਣ ਸਵਾਗਤ ਪਹੁੰਚਿਆ ਹੈ ਅਸੀਂ ਸਭ ਦਾ ਸਭ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਹਿੰਦੇ ਆ ਵੀ ਕਿਵੇਂ ਅੱਜ ਆਪਾਂ ਇਹ ਜਾ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਹਰੇਕ ਸਾਲ ਆ ਪੈਸੇ ਤਰਾਕੇ ਮਨਾਈਏ ਆਪਾਂ ਬ੍ਰਾਹਮਣ ਸਮਾਜ ਨੂੰ ਤੇ ਸਨਾਤਨ ਸਮਾਜ ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਕਰੀਆ ਜੋ ਚੱਲ ਰਹੀਆਂ ਅੱਜ ਕੱਲ੍ਹ ਹਨੇਰੀਆਂ ਵੀ ਉਹਨਾਂ ਤੋਂ ਬਚਿਆ ਜਾ ਸਕੋ। ਭਾਲ ਪਰਸ਼ੂਰਾਮ ਮਹਾਰਾਜ ਕੀ ਜੈ। ਭਗਵਾਨ ਪਰਸ਼ੂਰਾਮ ਜੀ ਦੀਆਂ ਜਨਮotsਵ ਦਿਨਾਂ ਅੱਜ ਸਾਰੇ ਹੀ ਬ੍ਰਾਹਮਣ ਸਮਾਜ ਸਾਰੇ ਹੀ ਹਿੰਦੂ ਸਮਾਜ ਨੂੰ ਸਨਾਤਨੀਆਂ ਨੂੰ ਲੱਖ ਲੱਖ ਵਧਾਈਆਂ ਦੰਦੇ ਆ ਜੀ। ਭਗਵਾਨ ਪਰਸ਼ੂਰਾਮ ਜੀ ਦੇ ਜਨਮotsਵ ਦੇ ਉੱਪਰ ਬੋਲ ਪਰਸ਼ੂਰਾਮ ਭਗਵਾਨ ਕੀ ਜੈ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਸਾਨੂੰ ਅੱਜ ਨਸੀਬ ਹੋਇਆ ਪਰਸ਼ੂਰਾਮ ਜੀ ਭਗਵਾਨ ਨਾਰਾਇਣ ਦੇ 6ਵੇਂ અવਤਾਰ ਜਿਨ੍ਹਾਂ ਦਾ ਜਨਮ ਉਤਸਵ ਅੱਜ ਸ਼੍ਰੀ ਦੁਰਗਾ ਮੰਦਰ ਸਮਰਾਲਾ ਦੇ ਵਿੱਚ ਸਭ ਬ੍ਰਾਹਮਣ ਸਮਾਜ ਔਰ ਸਾਰੇ ਹੀ ਸਮਾਜ ਦੇ ਨਾਲ ਸਮਰਾਲਾ ਸ਼ਹਿਰ ਦੇ ਲੋਕਾਂ ਦੇ ਨਿਵਾਸੀਆਂ ਦੇ ਨਾਲ ਸਰਬਸਾਂਝਾ ਪ੍ਰੋਗਰਾਮ ਦੁਰਗਾ ਮੰਦਰ ਵਿੱਚ ਕਰਵਾਇਆ ਗਿਆ ਹੈ ਹੁਣੇ-ਹੁਣੇ ਭਵਨ ਹੋਕੇ ਹਟਿਆ ਹੈ ਜੀ ਔਰ ਬਹੁਤ ਹੀ ਵਧੀਆ ਵੱਦ ਕੱਠ ਦੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚੇ ਨੇ ਸਾਰੇ ਭਗਵਾਨ ਪਰਸ਼ੂਰਾਮ ਨੂੰ ਪ੍ਰਣਾਮ ਕਰਨ ਵਾਲੇ ਅੱਜ ਇੱਥੇ ਜਿਨ੍ਹਾਂ ਨੇ ਸਭ ਨੇ ਆਪਣੀ ਹਾਜ਼ਰੀ ਦਿਲਵਾਈ ਹੈ ਸਾਰਿਆਂ ਦਾ ਇੱਥੇ ਆਉਣ ਤੇ ਬ੍ਰਾਹਮਣ ਸਮਾਜ ਜੁਬਾ ਮੋਰਚਾ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ ਜੀ ਆਇਆਂ ਨੂੰ ਆਖਦੇ ਹਾਂ ਜਿਨ੍ਹਾਂ ਨੇ ਆਪਣੇ ਧਰਮੇ ਰਜ਼ੀਵੇਂ ਕੱਢ ਕੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਹੈ ਜੈ ਸ਼ਿਦਾਮ ਜੀ ਮੈਂ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਬ੍ਰਾਹਮਣ ਯੂਵਾ ਮੋਰਚਾ ਤੇ ਬ੍ਰਾਹਮਣ ਸਭਾ ਸਮਰਾਲਾ ਨੂੰ ਦਿੰਦਾ ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਇੱਥੇ ਸਮਰਾਲੇ 'ਚ ਇਹ ਬਹੁਤ ਛੋਟਾ ਪ੍ਰੋਗਰਾਮ ਹੁੰਦਾ ਸੀ ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਵੱਡਾ ਪ੍ਰੋਗਰਾਮ ਕੀਤਾ ਭਗਵਾਨ ਪਸ਼ੂਰਾਮ ਜੀ ਵਿਸ਼ਨੂੰ ਭਗਵਾਨ ਦੇ 6ਵੇਂ ਅਵਤਾਰ ਸੀਗੇ ਅੱਜ ਮੈਨੂੰ ਆਪਣੇ ਸਾਰੇ ਭਰਾਵਾਂ 'ਚ ਉਹੀ ਅਵਤਾਰ ਵਾਲਾ ਰੂਪ ਦਿਖਣ ਲੱਗ ਗਿਆ ਕਿ ਹੁਣ ਅਸੀਂ ਫੇਰ ਜਿਹੜੇ ਅਸੀਂ ਕਮਜ਼ੋਰ ਸੀਗੇ ਉਹ ਸਾਡਾ ਸਾਰਿਆਂ ਦਾ ਮਨੋਬਲ ਵਧਿਆ ਵਾ ਤੇ ਸਾਡੀ ਤਾਕਤ ਵਧੀ ਆ ਜਿਹੜੇ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ ਹੈ ਵਧਾਈ ਦੇ ਪਾਤਰ ਨੇ ਮੈਂ ਆਪਣੇ ਸ਼ਹਿਰ ਤੇ ਦੇਸ਼ ਵਾਸੀਆਂ ਨੂੰ ਭਗਵਾਨ ਪਸ਼ੂਰਾਮ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾ ਦਿੰਦਾ ਸਾਰਿਆਂ ਨੂੰ ਇਦਾਂ ਹੀ ਕਹਿਣਾ ਕਿ ਆਪਣੇ ਭਾਈਚਾਰੇ 'ਚ ਵੱਧ ਚੜ ਕੇ ਹਿੱਸਾ ਲਓ ਜਿਹੜੇ ਸਨਾਤਨ ਦੇ ਪ੍ਰੋਗਰਾਮ ਹੁੰਦੇ ਨੇ ਉਹਨਾਂ 'ਚ ਵੱਧ ਚੜ ਕੇ ਆਪਣੇ ਇੱਕ ਦੂਜੇ ਭਰਾਵਾਂ ਦਾ ਸਾਥ ਦਿਓ